ਬਾਈ ਅੱਜ ਤੁਹਾਨੂੰ ਇੱਕ ਵੱਖਰਾ ਜੁਗਾੜ ਦਿਖਾਉਣੇ ਆ, ਆਲੂ, ਮੱਕੀ, ਕਣਕ ਤੇ ਸਪਰੇਅ ਕਰਨ ਵਾਲਾ। ਤੁਸੀਂ ਆਮ ਤਾਂ ਵੇਖੇ ਨੇ ਜਿਵੇਂ ਆਹ ਖੜੇ ਨੇ, ਹੱਥਾਂ ਨਾਲ ਇਕੱਠੇ ਕਰਨ ਵਾਲੇ ਹੁੰਦੇ ਆ, ਪਰ ਆਹ ਸਾਰਾ ਇਕੱਠਾ ਕਿਵੇਂ ਹੁੰਦਾ ਬਈ?
ਇਹ ਸਾਰਾ ਹਾਈਡ੍ਰੋਲਿਕ ਹੈ ਜੀ।
ਆ ਜਾਓ ਬਾਈ ਦਿਖਾਈਏ ਇੱਧਰ। ਪਹਿਲਾਂ ਤਾਂ ਬਾਈ ਇਕੱਠਾ ਕਰਕੇ ਦਿਖਾ ਦੇ, ਲਵੇ ਕਰ ਲਾ ਬਈ, ਜਾਣੀ ਕਿ ਇਹ ਬੰਦਿਆਂ ਦੀ ਲੋੜ ਨਹੀਂ ਇਕੱਠਾ ਕਰਨ ਵਾਸਤੇ।
ਕਰਿਓ ਕੁਲਦੀਪ। ਨਹੀਂ, ਇਹ ਲੋੜ ਨਹੀਂ ਹੈਗੀ ਜਮਾਂ ਵੀ।
ਚੈੱਕ ਕਰਾਇਓ ਬਾਈ। ਤੇ ਬਾਈ ਇਹ ਮੰਨ ਲਓ ਸਾਰਾ ਪੂਰਾ ਵਧੀਆ ਬਣਾਇਆਗਾ, ਗਾਰੰਟੀ ਇਹਦੀ ਕੀ ਹੈਗੀ?
ਸਾਰਾ ਪੂਰਾ ਪਾਈਪ 'ਚ ਬਣਾਈ। ਗਾਰੰਟੀ ਵੀਰੇ ਛੇ ਮਹੀਨੇ ਗਾਰੰਟੀ ਹੁੰਦੀ ਆਪਣੀ ਸਾਰੀ ਫੁੱਲ।
ਜੇ ਕੋਈ ਖਰਾਬ ਹੋ ਜਾਏ ਕਿਸੇ ਦਾ ਫੇਰ?
ਜੇ ਖਰਾਬ ਹੋਏ ਬੈਠੇ ਆ ਜੀ, ਕੋਈ ਦਿੱਕਤ ਹੀ ਨਹੀਂ।
ਅੱਛਾ, ਇਹ ਆਪਣੇ ਆਪ ਹੀ ਇਕੱਠਾ ਹੋ ਜਾਊਗਾ।
ਇਹ ਸਾਰਾ ਆਟੋਮੈਟਿਕ ਹੈ ਜੀ।
ਆਹ ਚੈੱਕ ਕਰੋ ਬਈ, ਸਾਰਾ ਆਟੋਮੈਟਿਕ। ਇੱਧਰਲਾ ਵੀ ਹੋ ਜੂ ਬਈ। ਆਹ ਦੇ ਆ ਜਾਂਦਾ ਵੀ ਆਪਣੇ ਆਪ, ਕੋਈ ਬੰਦਾ ਨਹੀਂ ਹੱਥ ਲਾ ਰਿਹਾ। ਤੇ ਨਿਊਜ਼ਲਾਂ ਵਗੈਰਾ ਵਧੀਆ ਵਰਤੀ ਨੇ ਬਈ। ਲਵੇ ਲਿਆਊ ਮੋਬਾਈਲ, ਬੰਦ ਕਰ ਲਓ ਬਈ।
ਸਾਰੀਆਂ ਐਸਪੀ ਦੀਆਂ ਨੋਜ਼ਲਾਂ ਨੇ ਜੀ, ਬਾਕੀ ਚੁਆਇਸ ਮੁਤਾਬਕ, ਬਾਕੀ ਚੁਆਇਸ ਦੇ ਨਾਲ ਜਿਹੜੀ ਮਰਜ਼ੀ ਤੁਸੀਂ ਲਵਾ ਸਕਦੇ ਹੋ।
ਤੇ ਜਾਣੀ ਕਿ ਆਪਦੇ ਵੱਲੋਂ ਵਧੀਆ ਨੇ।
ਹਾਂਜੀ ਹਾਂ,
ਜਿਵੇਂ ਬਾਈ ਪੰਪ ਲਾਇਆ, ਉਹ ਕਿਹੜਾ ਲਾਇਆ ਪਿੱਛੇ ਦਿਖਾਈਏ। ਜਿਹੜੀਆਂ ਪਾਈਪਾਂ ਵਗੈਰਾ ਨੇ ਕਿਵੇਂ ਨੇ ਬਈ?
ਇਹ ਸਾਰੀਆਂ ਕੋਰੀਆ ਦੇ ਪਾਈਪਾਂ ਨੇ ਜੀ ਓਰੀਜਨਲ।
ਅੱਛਾ, ਕਿਸੇ ਨੇ ਤਿਆਰ ਕਰਵਾਉਣਾ ਹੋਵੇ ਕਿੰਨੇ ਕੁ ਟਾਈਮ 'ਚ ਕਰ ਦੋਗੇ?
ਹਾਂਜੀ ਹਾਂ, ਇਹ ਜਿਹੜਾ ਇਹ ਹੈ ਜੀ, ਇਹ ਦਸ ਦਿਨ ਘੱਟੋ ਘੱਟ ਲੈ ਕੇ ਜਾਂਦੇ ਜੀ। ਜਿਹੜਾ ਦੂਸਰਾ ਛੋਟੇ ਪੰਪ ਨੇ ਉਹ ਹਫ਼ਤੇ ਦੇ ਵਿੱਚ ਵਿੱਚ ਦੇ।
ਦਸ ਦਿਨ। ਅੱਛਾ, ਕਿੰਨਾ ਪਾਣੀ ਪੈਂਦਾ ਇਹਦੇ 'ਚ?
ਇਹ ਛੇ ਸੌ ਲੀਟਰ ਪੈਂਦਾ ਜੀ।
ਛੇ ਸੌ ਲੀਟਰ। ਤੇ ਕਿੰਨਾ ਥਾਂ ਕਵਰ ਕਰੂ ਇਹ?
ਇਹ ਸੱਠ ਫੁੱਟ ਏਰੀਆ ਪੂਰਾ ਕਵਰ ਕਰਦਾ ਜੀ।
ਪਹਿਲਾਂ ਵਾਲੇ ਚਾਲੀ ਕਰਦੇ ਆ।
ਹਾਂਜੀ ਹਾਂ ਹਾਂ, ਚਾਲੀ ਪੰਜਾਹ ਕਰਦੇ।
ਤੇ ਕਿੰਨੇ ਫੁੱਟ ਦਾ ਵੈਸੇ?
ਇਹ ਆਪਣਾ ਬਿਆਲੀ ਫੁੱਟ ਦਾ ਜੀ।
ਬਿਆਲੀ ਫੁੱਟ ਦਾ। ਆਹ ਟਾਇਰ ਟੂਰ ਸਾਰਾ ਕੁਝ ਲਾ ਦਿੰਦੇ ਹੋ ਬਈ ਕੰਪਲੀਟ?
ਹਾਂਜੀ, ਸਾਰਾ ਕੰਪਲੀਟ ਮਿਲਦਾ ਜੀ, ਕੰਪਲੀਟ ਸੈੱਟ।
ਆਹ ਪਾਈਪਾਂ ਜੀ ਆਪਾਂ ਊਂ ਲਾਂਭਾ ਆਉਂਦਾ ਵੀ ਮੁੱਜੇ ਜਾਂਦੇ ਨੇ, ਖਰਾਬ ਹੋ ਜਾਂਦੇ।
ਇਹ ਕੋਈ ਵੀ ਚੀਜ਼ ਮਾੜੀ ਨਹੀਂ ਲੱਗੀ ਜੀ ਆਪਣੀ, ਸਾਰੀ ਓਰੀਜਨਲ ਲੱਗੀ ਹੈ A to Z ਸਾਰਾ ਹੀ।
ਪੰਪ ਕਿਹੜੀ ਕੰਪਨੀ ਦਾ ਲਾਉਣੇ ਬਈ ਦਿਖਾਇਓ।
ਪੰਪ ਬੀਟੋ ਇੱਕ ਸੌ ਚਾਲੀ ਦਾ ਲਾਉਣਾ ਜੀ ਆਪਾਂ ਇਹਦੇ।
ਅੱਛਾ ਹਾਂ, ਇਹਦੀ ਪੰਪ ਦੀ ਗਾਰੰਟੀ ਫਿਰ?
ਹਾਂਜੀ, ਗਾਰੰਟੀ ਪੰਪ ਦੀ ਛੇ ਮਹੀਨੇ ਦੀ ਦਿੰਦੇ ਨਾਲ ਸਾਰੀ ਕੰਪਲੀਟ, ਵੈ ਸਾਰੀ ਚੀਜ਼ ਦੀ ਕੰਪਲੀਟ ਛੇ ਮਹੀਨੇ ਗਾਰੰਟੀ ਹੈ ਜੀ।
ਸਾਰੇ ਕੰਪਲੀਟ।
ਜੇ ਉਹ ਹਾਂਜੀ ਹਾਂ, ਸਾਰੇ ਓਰੀਜਨਲ ਲੱਗਾ ਜੀ।
ਆਹ ਨਿਊਜ਼ਲਾਂ ਵਗੈਰਾ ਵਧੀਆ ਲਾਈਆਂ ਨੇ। ਤੇ ਦੂਜਾ ਦਿਖਾਈ ਇੱਕ ਹੋਰ ਆ ਬਈ ਜਿਹੜਾ, ਆਹ ਚੈੱਕ ਕਰੋ ਬਈ। ਆਹ ਬਾਹਲਾ ਜ਼ੋਰ ਤਾਂ ਨਹੀਂ ਲਾਉਂਦਾ ਬਈ ਇਕੱਠਾ ਕਰਨ ਨੂੰ ਫਿਰ?
ਨਹੀਂ ਜੀ, ਇਹ ਹਲਕੀ ਹੈ, ਜਲਦੀ ਕਰੀ ਇਕੱਠਾ ਹੋਣਾ।
ਕਰਿਓ ਇਕੱਠਾ ਬਈ, ਦਿਖਾਇਓ। ਇਹਦੇ 'ਚ ਵੀ ਸਮਾਨ ਪੰਪ ਵਗੈਰਾ ਉਹੀ ਹੈਗਾ।
ਸਾਰਾ ਕੁਝ ਸੇਮ ਹੈ ਜੀ, ਬਸ ਇਹ ਮੈਨੂਅਲ ਹੈ, ਉਹ ਸਾਰਾ ਹਾਈਡ੍ਰੋਲਿਕ ਹੈ ਜੀ, ਆਟੋ ਆ ਉਹ।
ਜਿਹੜੀ ਇਹ ਟੈਂਕੀ ਹੈ ਕਿੰਨੇ ਲੀਟਰ ਦੀ ਇਹਦੇ ਲਈ?
ਛੇ ਸੌ ਲੀਟਰ ਦੀ ਟੈਂਕੀ ਹੈ ਜੀ, ਛੇ ਸੌ ਲੀਟਰ ਦੀ, ਆਰਾਮ ਨਾਲ ਜੀ, ਆਰਾਮ ਨਾਲ।
ਆਹ ਟੈਂਕੀ ਸਾਰਿਆਂ ਦੇ ਛੇ ਸੌ ਲੀਟਰ ਦੀ। ਕੱਲਾ ਬੰਦਾ ਆਰਾਮ ਨਾਲ ਹੀ ਕਰ ਦਿੰਦਾ ਇਕੱਠਾ ਬਈ। ਚੈੱਕ ਕਰੋ ਬਈ, ਸੁਨਾਮ ਬਾਈ ਉਹਨਾਂ ਦਾ ਕਾਰਖਾਨਾ ਹੈਗਾ। ਤੇ ਮੇਨ ਸਭ ਤੋਂ ਵੱਡੀ ਗੱਲ, ਸਾਡੇ ਪਿੰਡ ਦੇ ਨੇ ਭਰਾ ਹੋਰੀ, ਜ਼ਿੰਮੇਵਾਰੀ ਆ ਪੂਰੀ। ਕੋਈ ਇਹ ਨਹੀਂ ਹੈਗਾ ਵੀ ਆਈ ਚਲਾਈ ਵਾਲਾ ਮਿਸਤਰੀ ਬਣਾਤਾ ਇੱਕ, ਬਾਅਦ ਚ ਖਰਾਬ ਹੋ ਗਿਆ। ਜਦੋਂ ਆਪਾਂ ਅਣਜਾਣ ਮਿਸਤਰੀਆਂ ਤੋਂ ਲੈਣ ਲਿਆ ਬਈ, ਉਹ ਨੁਕਸ ਵੀ ਪੈਂਦੇ ਆ। ਜਿਹਦਾ ਇਹ ਕਿੱਤਾ ਹੁੰਦਾ ਉਹਨੂੰ ਭੇਤ ਆ ਜਾਂਦਾ ਪੂਰਾ ਬਈ, ਹਨਾ? ਫਰਕ ਪੈਂਦਾ ਤੇ ਇਕੱਠਾ ਕਰਨਾ ਕੋਈ ਵੱਡੀ ਗੱਲ ਨਹੀਂ।
ਹਾਂਜੀ ਹਾਂ ਵੀਰੇ,
ਏਦਾਂ ਹੀ ਹੋ ਜੂ ਬਈ।
ਹਾਂਜੀ ਹਾਂ,
ਆਹ ਚੈੱਕ ਕਰੋ, ਦੇਖੋ ਬੜੇ ਸੌਖੇ ਤਰੀਕੇ ਨਾਲ ਇਕੱਠਾ ਹੁੰਦਾ ਹੈਗਾ।
ਬੜੀ ਜਲੀ।
ਆ ਆਹ ਲਓ ਬਈ। ਤੇ ਇਹ ਤੋਂ ਬਾਅਦ ਇਹ ਆ ਗਿਆ।
ਹਾਂਜੀ ਹਾਂ,
ਇਹ ਪੰਪ ਕਿਸੇ ਨੇ ਵੀ ਲੈਣੇ ਹੋਣ ਬਈ, ਸੁਨਾਮ ਸ਼ਹਿਰ ਚ ਆ ਜਾਓ। ਆਪਣਾ ਕਾਰਖਾਨਾ ਦੱਸ ਦਿਓ ਕਿਹੜੇ ਰੋਡ ਤੇ ਆ ਬਈ।
ਆਪਣਾ ਜਾਖਲ ਰੋਡ ਉੱਤੇ ਨੇੜੇ ਰਿਲਾਇੰਸ ਪੰਪ ਜੀ, ਹੋਰਨ ਏਜੰਸੀ ਦੇ ਨਾਲ।
ਤੇ ਹੁਣ ਇਹ ਕਿੰਨੇ ਫੁੱਟ ਦਾ ਰਹਿ ਗਿਆ?
ਇਹ ਸਾਰਾ ਇਹ ਸਾਢੇ ਅੱਠ ਫੁੱਟ ਦਾ ਰਹਿ ਗਿਆ ਜੀ, ਇਹ ਨੌ ਫੁੱਟ ਦਾ ਰਹਿੰਦਾ ਜੀ।
ਤੇ ਉਹ ਇੱਕ, ਅੱਛਾ ਇਹ ਨੌ ਫੁੱਟ ਦਾ ਰਹਿੰਦਾ ਹੈਗਾ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ।
ਇਹ ਐਂ ਬਾਊ ਉਧਰ ਤੱਕ ਬਾਈ ਇੱਕ ਵਾਰੀ ਇਹਨੂੰ ਖੋਲ ਕੇ ਦਿਖਾਓ ਕਿੰਨੇ ਕੁ ਸੌਖੇ ਤਰੀਕੇ ਨਾਲ ਖੁੱਲ ਜਾਂਦਾ ਹੈਗਾ। ਆਹ ਦੇਖੋ ਬਾਈ, ਚੈੱਕ ਕਰੋ, ਆ ਗਿਆ ਆਟੋਮੈਟਿਕ। ਤੇ ਆਹ ਬਾਈ ਕਿਹੜਾ ਆ ਗਿਆ ਫਿਰ?
ਜਿਹੜਾ ਇਹ ਹੈ ਵਿਦਆਊਟ ਕੈਂਚੀ ਟਾਈਪ ਹੈ ਜੀ ਇਹ।
ਇੱਧਰ ਆ ਜਾਓ ਬਈ, ਖੋਲ ਕੇ ਦਿਖਾਓ ਕੈਂਚੀ ਟਾਈਪ ਕਿੱਦਾਂ ਵੀ।
ਜੱਲੀ ਖੋਲੀ ਮਣਾ।
ਅੱਛਾ,
ਇਹ ਜਿਵੇਂ ਕਿਸੇ ਵੀਰ ਨੇ ਘੱਟ ਪੈਸੇ ਲਾਉਣੇ ਹੋਣ ਜੀ, ਇਹ ਉਹਦੇ ਲਈ ਹੈ।
ਇਹ ਕਿੰਨੇ ਫੁੱਟ ਥਾਂ ਕਵਰ ਕਰੂਗਾ?
ਕਾਰ ਦਾ ਸਾਰਾ ਸੇਮ ਚੀਜ਼ ਹੈ ਜੀ, ਬਸ ਇਹਦਾ ਇਕੱਲਾ ਫਰੇਮ ਫਰੇਮ ਦਾ ਫਰਕ ਹੈ। ਇਹ ਕੈਂਚੀ ਵਿਦਆਊਟ ਕੈਂਚੀ, ਉਹ ਕੈਂਚੀ ਟਾਈਪ ਹੈ, ਇਹ ਸਿੰਪਲ ਪਾਈਪਾਂ 'ਚ ਆ ਗਿਆ।
ਇਹਦਾ ਕੋਈ ਐਂ ਤਾਂ ਨਹੀਂ ਵੀ ਕੱਲ੍ਹ ਨੂੰ ਨੁਕਸਾਨ ਹੋ ਜਾਊ, ਟੁੱਟਣ ਲੱਗ ਜੇ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਜੀ, ਇਹ ਉਨੀ ਪਾਈਪ ਇਹਦਾ ਹੈਵੀ ਲੱਗਿਆ ਜ਼ਿਆਦਾ ਬਸ।
ਸਾਰਾ ਕੁਝ ਸਮਾਨ ਤਾਂ ਉਹੀ ਹੈਗਾ।
ਸਾਰਾ ਸਮਾਨ ਸੇਮ ਹੈ ਜੀ ਇਹਦਾ, ਪਾਈਪਾਂ ਪੂਪਾਂ, ਟੈਂਕੀ ਟੂੰਕੀ, ਪੰਪ ਵੀ ਸਾਰਾ ਏ ਟੂ ਜ਼ੈਡ ਨਿਯੋਜਨਾ ਵੀ, ਬਸ ਇਹਦਾ ਫਰੇਮ ਦਾ ਸਿਰਫ ਬੂਮ ਬੂਮ ਦਾ ਫਰਕ ਹੈ ਜੀ।
ਹਾਂ, ਫਿਰ ਕਿਹੜਾ ਟਰੈਕਟਰ ਖਿੱਚ ਸਕਦੇ ਨੂੰ ਬਈ? ਆ ਵੀ ਖੋਲ ਦੇ,
ਇਹ ਛੋਟੇ ਤੋਂ ਛੋਟੇ ਜਿਹੜਾ ਮਰਜ਼ੀ ਟਰੈਕਟਰ ਹੋਵੇ ਜੀ, ਜਿਹੜਾ ਮਰਜ਼ੀ ਜੀ।
ਜਿਹੜਾ ਮਰਜ਼ੀ ਖਿੱਚ ਲੂਗਾ, ਕੋਈ ਬਾਹਲਾ ਜ਼ੋਰ ਤਾਂ ਨਹੀਂ ਲਾਉਂਦਾ ਹੈਗਾ।
ਨਹੀਂ ਨਹੀਂ, ਜ਼ੋਰ ਕੋਈ ਨਹੀਂ ਜੀ ਇਹਦੇ ਵਿੱਚ।
ਪ੍ਰੈਸ਼ਰ ਕਿੰਨਾ ਕਹਿੰਦਾ ਦਾ ਬਈ?
ਪ੍ਰੈਸ਼ਰ ਤਾਂ ਫੁੱਲ, ਜਿੰਨਾ ਆਪਣੇ ਮੈਨੂਅਲ ਇਹ ਸਿੰਗਲ ਸਪਲਾਈ ਤੇ ਚਲਾਉਣਾ ਉਸ ਹਿਸਾਬ ਨਾਲ ਪ੍ਰੈਸ਼ਰ। ਇਹ ਮੰਨ ਕੇ ਸਾਢੇ ਤਿੰਨ ਕਿੱਲੇ ਦਾ ਕਰਨਾ ਸਾਢੇ ਤਿੰਨ ਤੇ ਵੀ ਹੋ ਜੂ ਜੀ, ਚਾਰ ਤੇ ਕਰਨਾ ਚਾਰ ਤੇ ਵੀ ਹੋ ਜੂ, ਸਵਾ ਚਾਰ, ਸਾਢੇ ਚਾਰ ਸਾਰੇ।
ਹੂੰ ਕਿੰਨੇ ਕੁ ਟਾਈਮ ਤੋਂ ਇਹ ਤਿਆਰ ਕਰਦੇ ਹੋਣੇ ਬਈ ਤੁਸੀਂ?
ਇਹ ਆਪਾਂ ਨੂੰ ਜੀ ਹੋ ਗਿਆ ਦੋ ਹਜ਼ਾਰ ਸੋਲਾਂ ਤੋਂ ਤਿਆਰ ਕਰਦੇ ਹੋਣੇ ਜੀ ਇਹ।
ਦੋ ਹਜ਼ਾਰ ਸੋਲਾਂ ਤੋਂ।
ਹਾਂਜੀ ਹਾਂ,
ਆਹ ਚੈੱਕ ਕਰੋ ਬਾਈ, ਪੁਰਾਣਾ ਕੰਮ ਆ ਬਾਈ ਉਹਨਾਂ ਦਾ। ਆਹ ਦੇਖ ਲਓ, ਕਿਸੇ ਨੇ ਵੀ ਇਹ ਲੈਣੇ ਹੋਣ ਤਾਂ ਸੁਨਾਮ ਆ ਜਾਓ, ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਇੱਥੇ ਫੋਨ ਕਰਕੇ ਆਪਣੀ ਸਾਈ ਬੁੱਕ ਕਰਵਾ ਸਕਦੇ ਹੋਗੇ। ਸੀਜ਼ਨ ਦੀ ਗਾਰੰਟੀ ਆ, ਗਾਰੰਟੀ ਇਹ ਨਹੀਂ ਕਿ ਵੀ ਖਰਾਬ ਹੋ ਗਿਆ ਚੱਕ ਲਿਆਓ। ਸੀਜ਼ਨ 'ਚ ਤੁਹਾਡੇ ਜਿੱਥੇ ਇਹ ਭੇਜਿਆ ਉੱਥੇ ਜਾ ਕੇ ਠੀਕ ਕਰਕੇ ਆਓਗੇ ਬਾਈ?
ਹਾਂਜੀ ਹਾਂ, ਜਿੰਨਾ ਟਾਈਮ ਗਾਰੰਟੀ ਹੈ ਸਾਡੀ ਜੀ, ਉੱਥੇ ਤੁਹਾਡੇ ਕਰਕੇ ਆ ਮੈਂ।
ਹਾਂ
ਜੇ ਉਹ ਤੋਂ ਬਾਅਦ ਵੀ ਕੋਈ ਤੁਹਾਨੂੰ ਦਿੱਕਤ ਆਉਂਦੀ ਹੈ ਮੈਨੂਅਲ ਕੋਈ ਪੰਪ ਚੇਂਜ ਕਰਨ ਦੀ ਕੁਝ ਵੀ, ਉਹ ਵੀ ਉੱਥੇ ਜਾ ਕੇ ਕਰ ਆਵਾਂਗੇ।
ਠੀਕ ਆ ਬਾਈ, ਤੇ ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਵੀਡੀਓ ਸ਼ੇਅਰ ਕਰਕੇ ਤੁਹਾਡੇ ਮਿੱਤਰ ਕਿਸਾਨਾਂ ਤੱਕ ਜ਼ਰੂਰ ਭੇਜ ਦਿਓ। ਧੰਨਵਾਦ ਜੀ।